ਤੁਸੀਂ ਜਾਣਦੇ ਹੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਇਹਨੂੰ ਬਹੁਤ ਕਾਮਯਾਬੀ ਮਿਲ ਰਹੀ ਹੈ। ਔਰ ਹੁਣ ਤੱਕ ਜਿਹੜਾ ਹੈਗਾ ਇਹਦੇ ਵਿੱਚ ਇੱਕੀ ਸੌ ਤੇਈ ਤੇਈ ਸੌ ਚੁਰਾਸੀ ਜਿਹੜੇ ਹੈਗੇ ਉਹ ਐਫ ਆਈ ਆਰ ਹੋਈਆਂ ਅਤੇ ਚਾਰ ਹਜ਼ਾਰ ਇੱਕ ਸੌ ਬਤਾਲੀ ਜਿਹੜੇ ਹੈਗੇ ਆ ਉਹ ਪੈਡਲਰ ਅਤੇ ਜਿਹੜੇ ਸਮਗਲਰ ਆ ਉਹ ਫੜੇ ਗਏ ਆ। ਅਤੇ ਇਹਨਾਂ ਕੋਲੋਂ ਮਤਲਬ ਇਹਦੇ ਵਿੱਚੋਂ ਪੰਜਾਹ ਬੰਦੇ ਜਿਹੜੇ ਹੈਗੇ ਆ ਉਹ ਜਿਹੜੇ ਮਤਲਬ ਵੱਡੇ ਨਸ਼ਾ ਤਸਕਰ ਸੀਗੇ ਔਰ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਰਿਟੈਲੀਏਟਰੀ ਫਾਇਰ ਦੇ ਵਿੱਚ ਇੰਜਰ ਹੋਏ ਆ ਉਹ। ਅਤੇ ਇਸੇ ਤਰ੍ਹਾਂ ਜਿਹੜੇ ਉਣੰਜਾ ਬੰਦੇ ਆ, ਇਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰਟੀ ਜਿਹੜੀ ਹੈਗੀ ਆ, ਜਿਹੜੀ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਡਰੱਗ ਮਨੀ ਦੇ ਨਾਲ ਜਿਹੜੀ ਬਣਾਏ ਹੋਏ ਸੀ, ਮਕਾਨ ਬਣਾਏ ਹੋਏ ਸੀਗੇ, ਉਹਨਾਂ 'ਤੇ ਕਾਰਵਾਈ ਹੋਈ ਆ। ਇਸ ਤੋਂ ਸਿਵਾਏ ਜਿਹੜਾ ਇਸ ਬਜਟ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇੱਕ ਬਹੁਤ ਵੱਡਾ ਬੂਸਟ ਚਾਰ ਸੌ ਜਿਹੜਾ ਅਠੱਤੀ ਕਰੋੜ ਰੁਪਈਏ ਜਿਹੜੇ ਹੈਗੇ ਆ ਸਾਡੇ ਜਿਹੜੇ ਹੈਗੇ ਆ ਉਹ ਯੁੱਧ ਨਸ਼ੇ ਵਿਰੁੱਧ ਨੂੰ, ਜਿਹਦੇ ਵਿੱਚ ਐਂਟੀ ਡਰੋਨ ਸਿਸਟਮ ਹੈ, ਪੰਜ ਹਜ਼ਾਰ ਹੋਮ ਗਾਰਡਸ ਹੈ ਔਰ ਹੈੱਡਕੁਆਟਰ ਨੂੰ ਸਟਰੈਂਥਨ ਕਰਨਾ ਹੈ, ਐਮਰਜੈਂਸੀ ਰਿਸਪੋਂਸ ਵਹੀਕਲਸ ਹੈ ਜਿਹਦੇ ਵਿੱਚ ਸੱਤ ਸੌ ਅਠਵੰਜਾ ਫੋਰ ਵੀਲਰ ਔਰ ਨੌ ਸੌ ਸੋਲਾਂ ਜਿਹੜੇ ਹੈਗੇ ਆ ਉਹ ਟੂ ਵੀਲਰ ਹੈਗੇ ਆ। ਇਸੇ ਤਰ੍ਹਾਂ ਡਰੱਗ ਸੈਂਸਸ ਵਾਸਤੇ ਡੇਢ ਸੌ ਕਰੋੜ ਰੁਪਈਆ। ਇਹ ਇੱਕ ਬਹੁਤ ਤੁਸੀਂ ਕਹਿ ਲਓ ਵੀ ਕੰਸਰਟਡ ਜਿਹੜਾ ਇੱਕ ਪੱਕਾ ਦ੍ਰਿੜ ਨਿਸ਼ਚੇ ਨਾਲ ਕੀਤਾ ਹੋਇਆ ਜਿਹੜਾ ਫੈਸਲਾ ਹੈਗਾ ਕਿ ਜਿਹੜੀ ਇਸ ਹੁਣ ਨਸ਼ੇ ਪੰਜਾਬ ਦੇ ਵਿੱਚ ਹਾਲਤ ਇਹ ਹੋ ਗਈ ਆ ਕਿ ਬਾਰਡਰ ਸਿਕਿਉਰਿਟੀ ਫੋਰਸ ਵਾਲੇ ਇਹ ਕਹਿੰਦੇ ਆ, ਪਹਿਲਾਂ ਬਾਹਰੋਂ ਲੋਕ ਭੇਜਦੇ ਸੀ ਹੈਰੋਇਨ, ਹੁਣ ਜਦੋਂ ਪੈਕਟ ਗੇਰਦੇ ਸੀ ਡਰੋਨ ਨਾਲ ਗੇਰਦੇ ਸੀ, ਹੁਣ ਕੋਈ ਚੱਕਣ ਨਹੀਂ ਜਾਂਦਾ ਉੱਥੇ, ਉਹ ਡਰਦੇ ਆ ਵੀ ਸਾਡੇ ਗਿੱਟੇ ਸੇਕੇ ਜਾਣਗੇ। ਇਹ ਹਾਲਤ ਹੋ ਗਈ ਆ। ਜਦੋਂ ਸਾਡੇ ਕੋਲ ਡਰੱਗ ਸੈਂਸਸ ਹੋ ਗਿਆ, ਸਾਨੂੰ ਪਤਾ ਲੱਗ ਗਿਆ ਕਿ ਪੈਡਲਰ ਕਿਹੜੇ ਕਿਹੜੇ ਆ ਔਰ ਨਸ਼ਾ ਕਰਨ ਵਾਲੇ ਕਿਹੜੇ ਕਿਹੜੇ ਆ। ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦਾ ਇਲਾਜ ਕਰਨ ਵਾਸਤੇ ਪਹਿਲਾਂ ਸਾਡੇ ਜਿੰਨੇ ਵੀ ਪ੍ਰਾਈਵੇਟ, ਖਾਸ ਕਰਕੇ ਡੀ ਐਡਿਕਸ਼ਨ ਸੈਂਟਰ, ਸਰਕਾਰੀ ਵੀ ਅੱਧੇ ਪਚੱਧੇ ਖਾਲੀ ਹੁੰਦੇ ਸੀ, ਮਤਲਬ ਵੀਹ ਤੋਂ ਪੱਚੀ ਪਰਸੈਂਟ ਉਹਦੀ ਆਕੂਪੈਂਸੀ ਸੀ, ਹੁਣ ਉਹ ਸਾਰੇ ਪਚਾਸੀ ਨੱਬੇ ਪਰਸੈਂਟ 'ਤੇ ਪਹੁੰਚ ਗਏ ਆ। ਲੋਕ ਆਪਣੇ ਬੱਚਿਆਂ ਨੂੰ, ਲੋਕ ਖੁਦ ਵੀ ਆ ਰਹੇ ਆ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆ ਰਹੇ ਆ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਓਟ ਸੈਂਟਰ ਆ ਉਹਦੇ 'ਚੋਂ ਵੱਧ ਲੋਕ ਦਵਾਈ ਲੈਣ ਆ ਰਹੇ ਆ। ਸੋ ਜਿਹੜਾ ਮੈਡੀਸਨ ਦਾ ਮੈਡੀਕਲ ਜਿਹੜੀਆਂ ਸੀਗੀਆਂ ਦਵਾਈਆਂ, ਉਹਨਾਂ ਦਾ ਮਿਸਯੂਜ਼ ਵੀ ਘਟਿਆ ਇਹਦੇ ਨਾਲ, ਉਹ ਵੀ ਅਸੀਂ ਇਨਫੋਰਸਮੈਂਟ ਕੀਤੀ ਹੈ। ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਸਕਿੱਲ ਡਿਵੈਲਪਮੈਂਟ, ਉਹਦੇ ਨਵੇਂ ਸੈਂਟਰ ਕ੍ਰੀਏਟ ਕਰ ਰਹੇ ਆ। ਸਾਰੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਬਣ ਰਹੇ ਆ, ਪਾਰਕ ਬਣ ਰਹੇ ਆ, ਇਨਡੋਰ ਜਿੰਮ ਬਣ ਰਹੇ ਆ, ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਐਜੂਕੇਸ਼ਨ ਨਾਲ ਔਰ ਸਪੋਰਟਸ ਦੇ ਨਾਲ ਜੁੜਨ, ਸਕਿੱਲ ਡਿਵੈਲਪਮੈਂਟ ਦੇ ਨਾਲ ਜੁੜਨ, ਰੋਜ਼ਗਾਰ ਦੇ ਨਾਲ ਜੁੜਨ। ਅਤੇ ਨਾਰਕੋਟਿਕ ਅਨੋਨੀਮਸ ਔਰ ਅਲਕੋਹਲਿਕ ਅਨੋਨੀਮਸ, ਇਹ ਸਪੋਰਟ ਗਰੁੱਪ ਜਿਹੜੇ ਹੈਗੇ ਆ ਸਟਿਗਮਾ ਨੂੰ ਫਾਈਟ ਕਰਨ ਲਈ ਇਹ ਕ੍ਰੀਏਟ ਕੀਤੇ ਜਾ ਰਹੇ ਆ। ਸੋ ਇਹ ਇੱਕ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ, ਇਹਨੂੰ ਲੋਕਾਂ ਤੋਂ ਭਰਵਾਂ ਹੁੰਗਾਰਾ ਮਿਲ ਰਿਹਾ, ਕਮਿਊਨਿਟੀ ਦੀ ਪਾਰਟੀਸਪੇਸ਼ਨ ਵੱਧ ਰਹੀ ਆ ਔਰ ਸਾਰੇ ਪਿੰਡਾਂ ਦੇ ਵਿੱਚ ਸਿਹਤ ਕਮੇਟੀਆਂ ਬਣਾਤੀਆਂ, ਯੂਥ ਦੀਆਂ ਜਿਹੜੀਆਂ ਹੈਗੀਆਂ ਉਹ ਕਮੇਟੀਆਂ ਬਣਾਤੀਆਂ ਜਿਹੜੀਆਂ ਕਿ ਨਸ਼ਾ ਵਿਰੋਧੀ ਕਮੇਟੀਆਂ ਦੇ ਕੰਮ ਕਰ ਰਹੀਆਂ, ਔਰ ਜਿਹੜੇ ਬੱਚੇ ਨਸ਼ਾ ਨਹੀਂ ਕਰਦੇ ਸੀ ਜਾਂ ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਅੱਗੇ ਆ ਰਹੇ ਆ। ਉਹ ਮਤਲਬ they are becoming agents of change. ਜਿਹੜਾ ਬਦਲਤਾ ਪੰਜਾਬ ਆ, ਜਿਹੜਾ ਬਦਲਦਾ ਪੰਜਾਬ ਹੈ, ਉਹਦੇ ਸਾਰੇ ਬ੍ਰਾਂਡ ਐਂਬੈਸਡਰ ਬਣ ਰਹੇ ਆ। ਸੋ ਇਹ ਬਹੁਤ ਇੱਕ ਅੱਛੀ ਜਿਹੜੀ ਹੈਗੀ ਆ ਮਤਲਬ ਲੋਕਾਂ ਵੱਲੋਂ। ਔਰ ਜਿਹੜਾ ਮੈਂ ਇਹ ਤੁਹਾਨੂੰ ਦੱਸਿਆ ਸੀਗਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਇਹ ਜਿਹਨੂੰ ਐਨਰਜੀ ਡਰਿੰਕਸ ਦੇ ਨਾਂ ਦੇ ਉੱਤੇ, ਜਿਹਦੇ ਵਿੱਚ ਕੈਫੀਨ ਔਰ ਸ਼ੂਗਰ ਬਹੁਤ ਜ਼ਿਆਦਾ, ਜੋ ਬੱਚਿਆਂ ਲਈ ਹਾਰਮਫੁਲ ਹੈ, ਔਰ ਡਬਲਯੂ ਐਚ ਓ ਨੇ ਕਿਹਾ ਕਿ ਅਠਾਰਾਂ ਸਾਲ ਦੇ ਬੱਚਿਆਂ ਨੂੰ ਇਹ ਨਹੀਂ ਦੇਣੀ ਚਾਹੀਦੀ, ਉਹਨੂੰ ਅਸੀਂ ਸਕੂਲਾਂ ਵਿੱਚ ਬੈਨ ਕੀਤਾ, ਉਹਦਾ ਬਹੁਤ ਸਵਾਗਤ ਹੋਇਆ।
ਸਰ, ਐਫ I R ਕਿੰਨੀ ਦਰਜ ਹੋਈਆਂ ਨੇ?
ਹਾਂਜੀ, ਕਿਹਦੇ ਕਿਹਦੇ ਵਾਸਤੇ ਜੀ?
ਐਫ I R ਇਹਦੇ ਇਸ ਨਸ਼ਿਆਂ
ਨਹੀਂ ਅਜੇ। ਅੱਛਾ, ਐਫ ਆਈ ਆਰ ਜਿਹੜੀਆਂ ਹੋਈਆਂ, ਜਿਹੜੀਆਂ ਟੋਟਲ ਹੁਣ ਤੱਕ ਹੋਈਆਂ ਦੋ ਹਜ਼ਾਰ ਤਿੰਨ ਸੌ ਚੁਰਾਸੀ, ਦੋ ਹਜ਼ਾਰ ਤਿੰਨ ਸੌ ਚੁਰਾਸੀ, ਔਰ ਜਿਹੜੀਆਂ ਅੱਜ ਤੱਕ ਦੀਆਂ ਜਿਹੜੀਆਂ ਤੁਹਾਡੇ ਕਿਊਮੂਲੇਟਿਵ ਅਰੈਸਟ ਹੈ ਚਾਰ ਹਜ਼ਾਰ ਇੱਕ ਸੌ ਬਤਾਲੀ।
ਡਾਕਟਰ ਸਾਹਿਬ, ਇਹ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਪੁਲਿਸ ਵਾਲੇ ਵੀ ਨਸ਼ਿਆਂ ਦੇ ਵਿੱਚ ਡੁੱਬਦੇ ਹੋਏ ਨਜ਼ਰ ਆਏ ਨੇ। ਉਹਨਾਂ ਬਲੈਕ ਸ਼ੀਪਸ ਲਈ ਕਿਸ ਤਰੀਕੇ ਨਾਲ ਕਾਰਵਾਈ ਹੋ ਰਹੀ? ਕਿਉਂਕਿ ਜੇਕਰ ਕਹਿੰਦੇ ਨੇ ਕਿ ਰੋਕਥਾਮ ਕਰਨ ਵਾਲੇ ਹੀ ਉਸ ਦੇ ਸ਼ਿਕਾਰ ਬਣ ਜਾਣ ਤੇ ਫਿਰ ਮਾਮਲਾ ਪੁੱਠਾ ਵੀ ਪੈ ਸਕਦਾ।
ਇਹ ਤੁਹਾਡਾ ਇੰਪੋਰਟੈਂਟ ਕੁਐਸਚਨ ਹੈ ਜੀ। ਜਿਹੜਾ ਆਮ ਬੰਦਾ ਹੈ ਉਹ ਉਹਨੂੰ ਸਜ਼ਾ ਦਿੱਤੀ ਜਾਏਗੀ, ਜੇ ਕੋਈ ਪੁਲਿਸ ਵਾਲਾ ਜਾਂ ਕੋਈ ਪੋਲੀਟੀਸ਼ੀਅਨ ਹੋਏਗਾ ਉਹਨੂੰ ਡਬਲ ਸਜ਼ਾ ਦਿੱਤੀ ਜਾਏਗੀ, ਉਹਨਾਂ 'ਤੇ ਜ਼ਿਆਦਾ ਸਖਤ ਕਾਰਵਾਈ ਹੋਏਗੀ। ਜਿਸ ਤਰ੍ਹਾਂ ਮੈਂ ਕਿਹਾ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਦੀਆਂ ਸਬਸਿਡੀਆਂ ਵੀ ਜਾਣਗੀਆਂ, ਉਹਨਾਂ ਨੂੰ ਕੋਈ ਗੌਰਮੈਂਟ ਦੀ ਕੰਸੈਸ਼ਨ ਨਹੀਂ ਮਿਲੇਗੀ। ਔਰ ਜੇ ਕੋਈ ਪੁਲਿਸ ਵਾਲਾ ਜਾਂ ਹੋਰ ਕੋਈ ਕਰਮਚਾਰੀ ਜੇ ਕੋਈ ਨਸ਼ੇ ਦੇ ਵਿੱਚ ਇਹਦੇ ਵਿੱਚ ਲਿਪਤ ਹੋਏਗਾ ਤਾਂ ਉਹਨਾਂ ਦੀਆਂ ਨੌਕਰੀਆਂ ਵੀ ਜਾਣਗੀਆਂ ਨਾਲ, ਅਤੇ ਮਤਲਬ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਜੀ। ਉਹਦੇ 'ਚ ਕਿਸੇ ਨੂੰ ਕਿਸੇ ਨੂੰ ਕੋਈ ਰਿਆਇਤ ਨਹੀਂ ਹੋਏਗੀ ਇਹਦੇ ਵਿੱਚ।
ਸਰ, ਇੱਕ ਅੱਜ ਐਮਐਲਏ ਅਰੁਣਾ ਚੌਧਰੀ ਉਹਨਾਂ ਨੇ ਰਿਪੋਰਟ ਦੀ ਗੱਲ ਕੀਤੀ ਵੀ ਦਸਾਂ ਸਾਲਾਂ 'ਚ ਕਾਫੀ ਅ, ਵੱਡੀ ਗਿਣਤੀ ਦੇ ਵਿੱਚ ਸਰਵਾਈਕਲ ਕੈਂਸਰ ਔਰ ਅ, ਜਿਹੜਾ ਹੈ ਬ੍ਰੈਸਟ ਕੈਂਸਰ ਨਾਲ ਲੋਕ ਮਰ ਰਹੇ ਨੇ, ਮਹਿਲਾਵਾਂ ਖਾਸ ਤੌਰ ਤੇ। ਤਾਂ ਇਹ ਸੈਕੰਡਰੀ ਹੈਲਥ ਸੈਂਟਰ ਦੇ ਵਿੱਚ ਤੁਸੀਂ ਕੁਝ ਇਸ ਤਰ੍ਹਾਂ ਦਾ ਕਰਨ ਜਾ ਰਹੇ ਹੋ ਕਿ ਸਕਰੀਨਿੰਗ ਹੋਵੇ?
ਹਾਂਜੀ, ਇਹ ਇਹ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਨਾ ਸਾਡਾ ਤਿੰਨ ਚੀਜ਼ਾਂ ਉਹਦੇ 'ਚ ਹੈਗੀਆਂ। ਜਿਹੜੇ ਥਰਟੀ ਪਲੱਸ ਹੈ, ਸਾਰੀ ਪੋਪੂਲੇਸ਼ਨ ਦੀ ਸਕਰੀਨਿੰਗ ਕਰਨ ਜਾ ਰਹੇ ਹਾਂ ਜੀ ਅਸੀਂ ਇਸ ਸਾਲ ਦੇ ਵਿੱਚ, ਜਿਹਦੇ ਵਿੱਚ ਹਾਈਪਰਟੈਂਸ਼ਨ, ਡਾਇਬਟੀਜ਼ ਅਤੇ ਉਹਦੇ 'ਚ ਕੈਂਸਰ ਤਿੰਨ ਹੈਗੇ ਆ ਜੀ, cervical, breast cancer and oral cancer, ਜਿਹੜਾ ਮੂੰਹ ਦਾ ਕੈਂਸਰ ਆ। ਇਹਨਾਂ ਦਾ ਸਕਰੀਨਿੰਗ ਕਰਕੇ ਇਹਨਾਂ ਸਾਰਿਆਂ ਦਾ ਅਸੀਂ, ਕਿਉਂਕਿ ਜਿਹੜਾ ਸਰਵਾਈਕਲ ਕੈਂਸਰ ਹੈ ਇਹ ਪ੍ਰੀਵੈਂਟੇਬਲ ਵੀ ਹੈ ਔਰ ਕਿਉਰੇਬਲ ਵੀ ਹੈ, ਜਦੋਂ ਅਰਲੀ ਲਿਊਕੋਪਲੇਕੀਆ ਕਹਿੰਦੇ ਆ ਉਹਨੂੰ, ਜਦੋਂ ਅਰਲੀ ਸਟੇਜ 'ਤੇ ਡਾਇਗਨੋਜ਼ ਹੋ ਜਾਏ। Cancer if detected early is curable and it's preventable also. ਜਿਹੜੇ ਕੈਂਸਰ ਦੇ ਸਾਰੇ ਕਾਰਨ ਹੈ ਉਹ ਇਨਵਾਇਰਮੈਂਟਲ, ਤੁਹਾਡੀ ਡਾਈਟ ਨਾਲ ਰਿਲੇਟਡ, ਲਾਈਫ ਸਟਾਈਲ ਨਾਲ ਰਿਲੇਟਡ ਹੈਗੇ ਆ। ਉਹ ਦਸ ਕਾਰਨ ਅਸੀਂ ਆਇਡੈਂਟੀਫਾਈ ਕੀਤੇ ਆ, ਉਹ ਵੀ ਲਾਈਫ ਸਟਾਈਲ ਮੋਡੀਫਿਕੇਸ਼ਨ ਵੀ ਅਸੀਂ ਉਹਦੇ 'ਚ, ਚਾਹੇ ਉਹ ਤੁਹਾਡਾ ਜਿਹੜਾ weight management ਹੋਵੇ ਉਹਦੇ 'ਚ, ਜਿਹੜਾ ਖਾਣਾ ਤੁਸੀਂ ਖਾਣਾ ਜੇ ਉਹ ਪਲਾਂਟ ਬੇਸਡ ਹੋਏਗਾ, ਫਰੂਟਸ ਐਂਡ ਵੈਜੀਟੇਬਲਸ, ਉਹਦੇ 'ਚ ਐਂਟੀਆਕਸੀਡੈਂਟਸ ਹੁੰਦੇ ਆ। ਜੇ ਤੁਸੀਂ ਫਰਾਈਡ ਸਟੱਫ ਖਾਂਦੇ ਹੋ ਅਤੇ ਉਹਦੇ ਨਾਲ ਜ਼ਿਆਦਾ ਜਿਹੜਾ ਕੈਂਸਰ ਦੇ ਚਾਂਸਸ ਹੁੰਦੇ ਆ। ਸਮੋਕਿੰਗ ਨੋਨ ਰਿਸਕ ਫੈਕਟਰ ਹੈ, ਡਰਿੰਕਿੰਗ ਨੋਨ ਰਿਸਕ ਫੈਕਟਰ ਹੈ, ਬਹੁਤ ਸਾਰੇ ਨੋਨ ਰਿਸਕ ਫੈਕਟਰ ਹੈਗੇ ਆ ਅਤੇ ਉਹਨਾਂ ਨੂੰ ਅਵੋਇਡ ਕੀਤਾ ਜਾ ਸਕਦਾ। ਹੈਰੀਡਿਟਰੀ ਬਹੁਤ ਘੱਟ ਕੰਟਰੀਬਿਊਸ਼ਨ ਉਹਦੀ, ਬਾਕੀ ਜਿਹੜੇ ਸਾਰੇ ਹੈਗੇ ਆ ਉਹ ਇਨਵਾਇਰਮੈਂਟਲ ਜਾਂ ਡਾਈਟ ਨਾਲ ਰਿਲੇਟਡ ਜਿਹੜੇ ਮਤਲਬ ਜਿੰਨੇ ਵੀ ਫੈਕਟਰ ਹੈਗੇ ਆ ਉਹਨਾਂ ਨੂੰ they can all be controlled.
Doctor ਸਾਹਿਬ, ਅ, ਸਰਹੱਦ ਪਾਰ ਤੋਂ ਆਉਣ ਵਾਲਾ ਨਸ਼ਾ ਤਾਂ ਐਂਟੀਡੋਟ ਸਿਸਟਮ ਦੇ ਨਾਲ ਜਾਂ।
ਜਾਂ ਬੀਐਸਐਫ ਜਾਂ ਸੈਕਿੰਡ ਲਾਈਨ ਆਫ ਕੰਟਰੋਲ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ।
ਜੀ।
ਪਰ ਬੀਤੇ ਦਿਨ ਜੰਮੂ ਕਸ਼ਮੀਰ ਦੀ ਜਿਹੜੀ ਅਸੈਂਬਲੀ ਹੈਗੀ, ਉਹਦੇ ਵਿੱਚ ਇਹ ਗੱਲ ਆਖੀ ਗਈ ਕਿ ਪੰਜਾਬ ਤੋਂ ਜਿਹੜਾ ਨਸ਼ਾ ਹੈ ਉਹ ਜੰਮੂ ਜਾਂ ਹੋਰਨਾਂ ਪਾਸਿਆਂ 'ਚ ਹੁਣ ਜ਼ਿਆਦਾ ਸਪਲਾਈ ਕੀਤਾ ਜਾ ਰਿਹਾ ਔਰ ਉਹਦੇ ਨਾਲ ਨੌਜਵਾਨ ਜਿਹੜੇ ਨੇ ਨੇੜਲੇ ਸੂਬਿਆਂ ਦੇ ਡੁੱਬ ਰਹੇ ਨੇ। ਲੱਗਦਾ ਕਿ ਇਹ ਵੀ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਇਸ
ਦੇਖੋ, ਪੰਜਾਬ ਦੇ ਵਿੱਚ ਨਸ਼ਾ ਪ੍ਰੋਡਿਊਸ ਨਹੀਂ ਹੁੰਦਾ।
ਜੀ।
ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆਉਂਦਾ ਹੈ, ਪਾਕਿਸਤਾਨ ਤੋਂ ਆਉਂਦਾ ਹੈ। ਔਰ ਜਿੱਥੇ ਤੱਕ ਇਹ ਹੈਗਾ ਤੁਹਾਡਾ ਨਾ ਜੀ ਕੋਈ ਮਤਲਬ ਸੋਰਸ ਆਫ ਇਨਫੋਰਮੇਸ਼ਨ ਮੈਨੂੰ ਪਤਾ ਨਹੀਂ ਹੈ। ਇਹ ਇਹ ਗੱਲ ਠੀਕ ਹੈ ਕਿ ਪਾਕਿਸਤਾਨ ਪਹਿਲਾਂ ਪੰਜਾਬ ਨੂੰ ਜ਼ਿਆਦਾ ਟਾਰਗੇਟ ਕਰਦਾ ਸੀ, ਹੁਣ ਉਹਨਾਂ ਨੇ ਕਸ਼ਮੀਰ ਨੂੰ ਵੀ ਟਾਰਗੇਟ ਕਰ ਰਹੇ ਆ। ਰਾਜਸਥਾਨ, ਜਿੱਥੇ ਜਿੱਥੇ ਵੀ ਬਾਰਡਰ ਲੱਗਦਾ, ਉਹਨਾਂ ਨੂੰ ਸਾਰਿਆਂ ਨੂੰ ਟਾਰ ਉਹਨਾਂ ਨੂੰ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ।
ਔਰ ਗੁਜਰਾਤ ਪੋਰਟ ਤੋਂ ਬਹੁਤ ਵੱਡੀ ਕਨਸਾਈਨਮੈਂਟਸ ਫੜੀਆਂ ਗਈਆਂ, ਮਹਾਰਾਸ਼ਟਰ ਤੋਂ ਫੜੀਆਂ ਗਈਆਂ, ਅਤੇ ਦੂਜੇ ਪਾਸੇ ਜਿਹੜਾ ਸਾਡੇ ਬਰਮਾ ਦੇ ਨਾਲ ਨਾਰਥ ਈਸਟ ਸਟੇਟ ਲੱਗਦੇ ਆ, ਉੱਥੋਂ ਵੀ ਆਉਂਦਾ, ਵਾਇਆ ਨੇਪਾਲ ਵੀ ਆਉਂਦਾ। ਸੋ ਇਹ ਸਾਰੇ ਜਿਹੜੇ ਬਾਰਡਰ ਹੈ ਸਾਡੇ ਪੋਰਸ ਹੈ, ਇਹਦੇ ਅਲੱਗ-ਅਲੱਗ ਸੋਰਸਸ ਹੈਗੇ ਆ। ਉਹ ਮਤਲਬ ਇਹ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੈ। ਇਹ ਪੰਜਾਬ ਟਰਾਂਜ਼ਿਟ ਸਟੇਟ ਸੀਗਾ, ਹੁਣ ਪੰਜਾਬ ਇੱਕ ਵਿਕਟਮ ਸਟੇਟ ਹੈ।
ਹੂੰ
ਅਤੇ ਅਗਲੇ ਜਿਹੜੇ ਵਿਕਟਮ ਹੈ ਉਹ ਹਰਿਆਣੇ 'ਚ ਵੀ ਬਹੁਤ ਹੈ, ਇਹ ਕਸ਼ਮੀ ਆਪਣੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਹੈ। ਉਹਨਾਂ ਦਾ ਜਿਹੜੇ ਸਾਡੇ ਦੇਸ਼ ਦੇ ਬਾਹਰ ਦੁਸ਼ਮਣ ਬੈਠੇ ਆ, ਉਹ ਉਹਨਾਂ ਨਾਲ ਤਾਂ ਤੁਸੀਂ ਕਿਹਾ ਵੀ ਆਪਾਂ ਡਰੋਨ ਦੇ ਐਂਟੀ ਡਰੋਨ ਸਿਸਟਮ ਜਿੱਤ ਲਾਂਗੇ।
ਹੂੰ
ਜਿਹੜੇ ਦੇਸ਼ ਦੇ ਅੰਦਰ ਹੈਗੇ ਆ, ਆਫਟਰ ਆਲ ਜੇ ਗੁਜਰਾਤ ਤੋਂ ਜਾਂ ਮਹਾਰਾਸ਼ਟਰ ਤੋਂ ਇੱਥੇ ਆ ਰਿਹਾ ਤਾਂ ਉਹ ਕਿੰਨੀਆਂ ਰਸਤੇ ਵਿੱਚ ਸਟੇਟਸ ਪੈਂਦੀਆਂ, mostly B J P ruled states ਹੈ। ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਹੈ, ਅਸੀਂ ਉਹਨਾਂ ਦੇ ਨਾਲ ਵੀ ਕਰ ਰਹੇ ਹਾਂ ਕੋਆਰਡੀਨੇਸ਼ਨ। ਇਹ ਉਹਨਾਂ ਦਾ ਫਰਜ਼ ਹੈ ਜੀ, ਜਿਹੜੀ ਇੰਟਰ ਸਟੇਟ ਹੈ ਜਾਂ ਇੰਟਰ ਕੰਟਰੀ ਹੈ।
ਕਿਉਂਕਿ ਉੱਥੇ ਡਾਕਟਰ ਸਾਹਿਬ ਆਪਣੀ ਪੰਜਾਬ ਦੀ ਪੁਲਿਸ ਜਿਹੜੇ ਸਟੇਟ ਬਾਰਡਰਸ ਹੈਗੇ ਨੇ, ਲੱਗਦਾ ਨਹੀਂ ਕਿ ਉੱਥੇ ਵੀ ਤੈਨਾਤੀ ਦੀ ਕਿਤੇ ਨਾ ਕਿਤੇ ਜ਼ਿਆਦਾ ਇਸ ਨੂੰ ਚੈਕਿੰਗ ਔਰ ਜ਼ਰੂਰਤ ਹੈਗੀ?
ਨਹੀਂ, ਕਰਾਂਗੇ ਜੀ, ਬਿਲਕੁਲ ਕਰਾਂਗੇ। ਉਹਦੇ ਤੇ ਵੀ ਉਹਦੇ ਤੇ ਵੀ ਅਸੀਂ ਪੂਰੀ ਨਜ਼ਰ ਰੱਖ ਰਹੇ ਹਾਂ, ਉਹ ਵੀ ਕਰਾਂਗੇ ਅਸੀਂ। ਬਟ ਉੱਥੇ ਜਿਸ ਤਰ੍ਹਾਂ ਇੱਥੇ ਅਸੀਂ ਕਰ ਰਹੇ ਹਾਂ ਵੀ ਉਹਦੇ ਮਤਲਬ ਇਸ ਤਰ੍ਹਾਂ ਨਹੀਂ।